ਸੀਸੀਟੀਵੀ 'ਚ ਕੈਦ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਗਲੀ 'ਚ ਘੇਰ ਦੋ ਭਰਾਵਾਂ ਦੀ ਬੇਰਹਿਮੀ ਦੇ ਨਾਲ ਕੀਤੀ ਕੁੱਟਮਾਰ। ਅੱਧਾ ਦਰਜਨ ਤੋਂ ਵੱਧ ਬਦਮਾਸ਼ਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ।
ਹੁਣ ਗੱਲ ਕਰਦੇ ਹਾਂ ਗੁੰਡਾਗਰਦੀ ਦੇ ਉਸ ਨੰਗੇ ਨਾਚ ਦੀ ਜੋ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ। ਜੀ ਹਾਂ, ਦੋ ਸਕੇ ਭਰਾਵਾਂ ਤੇ ਅੱਧਾ ਦਰਜਨ ਦੇ ਕਰੀਬ ਬਦਮਾਸ਼ਾਂ ਨੇ ਹਮਲਾ ਕਰ ਦਿੱਤਾ। ਇਹਨਾਂ ਦੇ ਵੱਲੋਂ ਇਹਨਾਂ ਦੋਵੇਂ ਭਰਾਵਾਂ ਦੀ ਕੁੱਟਮਾਰ ਕੀਤੀ ਗਈ ਅਤੇ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਤੀਜੀ ਅੱਖ ਯਾਨੀ ਕਿ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈਆਂ।
ਜੀ ਹਾਂ, ਬੇਖੌਫ ਇਹਨਾਂ ਬਦਮਾਸ਼ਾਂ ਦੇ ਵੱਲੋਂ ਦੋਵਾਂ ਭਰਾਵਾਂ ਤੇ ਸ਼ਰੇਆਮ ਜਾਨਲੇਵਾ ਹਮਲਾ ਕੀਤਾ ਗਿਆ। ਜਾਨਵਰਾਂ ਵਾਂਗ ਗਲੀ ਦੇ ਵਿੱਚ ਘਸੀਟਿਆ ਗਿਆ, ਵਾਲਾਂ ਤੋਂ ਫੜ ਕੇ ਧੂਇਆ ਗਿਆ, ਜੰਮ ਕੇ ਘਸੁੰਨ ਮੁੱਕੇ ਮਾਰੇ ਗਏ। ਇੰਨਾ ਹੀ ਨਹੀਂ, ਚਾਕੂਆਂ ਦੇ ਨਾਲ ਕਈ ਵਾਰ ਕੀਤੇ ਗਏ, ਜਿਸ ਕਾਰਨ ਦੋਵੇਂ ਭਰਾ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਗਲੇ ਤੇ 10 ਦੇ ਕਰੀਬ ਟਾਂਕੇ ਲੱਗੇ ਨੇ, ਜਦਕਿ ਦੂਜੇ ਭਰਾ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਦਾ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਸ਼ਰੇਆਮ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਦੇ ਵਰਿੰਦਾਵਨ ਰੋਡ ਤੋਂ। ਜਾਣਕਾਰੀ ਮੁਤਾਬਿਕ ਜਸ਼ਨ ਬਹਿਲ ਨਾਮ ਦਾ ਨੌਜਵਾਨ ਸ਼ਾਮ ਦੇ ਸਮੇਂ ਆਪਣੇ ਇੱਕ ਸਾਥੀ ਦੇ ਕੋਲ ਜਾ ਰਿਹਾ ਸੀ। ਅਚਾਨਕ ਗਲੀ ਦੇ ਵਿੱਚ ਕੁਝ ਬਦਮਾਸ਼ ਆਏ, ਜਿਨ੍ਹਾਂ ਨੇ ਸਿੱਧਾ ਉਸ ਤੇ ਧਾਵਾ ਬੋਲ ਦਿੱਤਾ। ਉਸ ਨੂੰ ਇਹ ਬਦਮਾਸ਼ ਟੁੱਟ ਕੇ ਪੈ ਗਏ, ਜੰਮ ਕੇ ਉਸ ਦੀ ਕੁੱਟਮਾਰ ਕੀਤੀ ਗਈ। ਇਸ ਦੌਰਾਨ ਹੀ ਨੌਜਵਾਨ ਨੇ ਫੋਨ ਕਰ ਆਪਣੇ ਭਰਾ ਨੂੰ ਮੌਕੇ ਤੇ ਬੁਲਾਇਆ ਤੇ ਜਿਵੇਂ ਹੀ ਪੀੜਤ ਨੌਜਵਾਨ ਦਾ ਭਰਾ ਮੌਕੇ ਤੇ ਪਹੁੰਚਿਆ, ਇਹਨਾਂ ਬਦਮਾਸ਼ਾਂ ਨੇ ਉਸ ਨੂੰ ਵੀ ਨਹੀਂ ਬਖਸ਼ਿਆ। ਉਸ ਦੀ ਵੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਬਦਮਾਸ਼ ਪੀੜਤਾਂ ਦਾ ਫੋਨ ਤੇ ਉਹਨਾਂ ਦਾ ਹੋਰ ਕੀਮਤੀ ਸਮਾਨ ਵੀ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਪਰਿਵਾਰ ਸਹਿਮਿਆ ਹੋਇਆ ਹੈ ਤੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਾ ਰਿਹਾ ਹੈ।
ਇਹਨਾਂ ਨੇ ਕੀ ਕੀਤਾ, ਉਹਦਾ ਫੋਨ ਫੋਨ ਖੋਇਆ, ਖੋ ਕੇ ਨਾ ਇਹਦੇ ਇੰਨੇ ਇੱਕ ਚਾਕੂ ਹੁੰਦਾ ਚਾਕੂ ਜਿਵੇਂ ਤਿੰਨ ਚਾਰ ਜਾਣੇ ਕੋਲ ਸੀ, ਉਹਦੇ ਮੁੱਠੇ ਮਾਰੇ ਅੱਖਾਂ ਤੇ। ਫਿਰ ਮੈਂ ਗਿਆ ਉੱਥੇ, ਪਹੁੰਚਿਆ ਹੀ ਆ, ਮੈਂ ਉਹਨੂੰ ਆਪਣੇ ਛੋਟੇ ਬ੍ਰਦਰ ਨੂੰ ਪੁੱਛ ਰਿਹਾ ਕੀ ਗੱਲ ਹੋਈ, ਪਿੱਛੇ ਖੜਾ, ਨਾਲ ਹੀ ਉਹਨੇ ਮੇਰੇ ਆਇਆ ਪਿੱਛੋਂ ਆ ਕੇ 10 ਟਾਂਕੇ ਲਾਏ ਆ, ਪਿੱਛੋਂ ਆ ਕੇ ਉਹਨੇ ਚਾਕੂ ਫੇਰਿਆ ਨਾਲ ਹੀ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ ਤੇ ਜਲਦ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਏਗਾ।
ਉਹਨਾਂ ਦੇ ਨਾਮਾਂ ਦਾ ਪਤਾ ਲੱਗ ਗਿਆ, ਟਰੇਸ ਕਰ ਲਿਆ ਸੀ।
ਹਾਂਜੀ।
ਉਹਨਾਂ ਦੇ ਨਾਮ ਇੱਕ ਪ੍ਰਿਆਂਸ਼ੂ ਆ, ਇੱਕ ਜਤਨ, ਬੁੱਲੂ, ਕਾਰਤਕ, ਪਿਊਸ਼
ਹਾਂਜੀ। ਹਾਂਜੀ। ਹਾਂਜੀ।
ਬਾਅਦ ਚ ਕਰ ਲਈ।
ਤੇ ਸਿਕੰਦਰ। ਇਹ ਪੰਜ ਛੇ ਬੰਦੇ ਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ?
ਇਹ ਇੱਧਰ ਸ਼ਾਹੀ ਮਹੱਲੇ ਕੁੰਦਨਪੁਰੀ ਦੇ ਆ। ਬਾਕੀ ਅਜੇ ਕਾਬੂ ਨਹੀਂ ਆਏ, ਪਤਾ ਜਦੋਂ ਕਾਬੂ ਆ ਗਿਆ ਫੜ ਲਿਆ।
ਸ਼ਰੇਆਮ ਗੁੰਡਾਗਰਦੀ ਦੀਆਂ ਇਹਨਾਂ ਤਸਵੀਰਾਂ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਵਾਸੀਆਂ ਦਾ ਰੱਬ ਹੀ ਰਾਖਾ ਹੈ, ਕਿਉਂਕਿ ਲੋਕਾਂ ਨੂੰ ਘਰੋਂ ਬਾਹਰ ਨਿਕਲਣਾ, ਆਪਣੇ ਕੰਮਾਂ ਕਾਰਾਂ ਤੇ ਜਾਣਾ ਮੁਸ਼ਕਲ ਹੋ ਚੁੱਕਿਆ ਹੈ। ਘਰ ਤੋਂ ਬਾਹਰ ਨਿਕਲਣਾ ਖਤਰੇ ਤੋਂ ਖਾਲੀ ਨਹੀਂ, ਜਿਸ ਕਾਰਨ ਵੱਡੇ ਸਵਾਲ ਸੂਬੇ ਦੀ ਕਾਨੂੰਨ ਵਿਵਸਥਾ ਤੇ ਖੜੇ ਹੋ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਆਖਿਰ ਪੁਲਿਸ ਕਦੋਂ ਇਸ ਮਾਮਲੇ ਨੂੰ ਸੁਲਝਾਉਂਦੀ ਹੈ, ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, PTC news.